ਆ ਗੰਦੀ ਜਨਾਨੀ ਨਾ ਪ੍ਰਮੋਟ ਕਰ ਰਹੀ ਹੈ ਗੰਦਗੀ ਨੂੰ ਕੁਝ ਇਸ ਤਰੀਕੇ ਨਾਲ।
ਨਹੀਂ ਸੌਂਦੀਆਂ। ਜਿੰਨੇ ਵੀ ਮਰਦ ਮੇਰੀ ਵੀਡੀਓ ਦੇਖ ਰਹੇ ਆ, ਤੁਸੀਂ ਵੀ ਆਪਣੀ ਵਾਈਫ ਨਾਲ ਸੌਂਦੇ ਹੋ, ਆਪਣੇ ਬੈਡਰੂਮ 'ਚ ਹੀ ਸੌਂਦੇ ਹੋ। ਸੋ ਇਹ ਵੀਡੀਓ ਵਾਇਰਲ ਕਰਨ ਦਾ ਮਕਸਦ ਸਿਰਫ ਉਹ ਕੁੜੀ ਨੂੰ ਜਲੀਲ ਕਰਨਾ ਹੈ, ਮਰੀ ਨੂੰ ਵੀ, ਤਾਂ ਕਿ ਤੁਸੀਂ ਉਹਨੂੰ ਗਾਲਾਂ ਕੱਢੋ, ਉਹਦੇ ਬਾਰੇ ਹੋਰ ਗੰਦ ਬਕੋ ਤੇ ਮਹਿਰੋਂ ਦਾ ਰਸਤਾ ਹੋ ਜੇ ਸਾਫ਼, ਤਾਂ ਕਿ ਮਹਿਰੋਂ ਚੰਦ।
ਬਿਲਕੁਲ ਮੇਰੀ ਭੈਣ, ਠੀਕ ਹੈ ਨਾ, ਜਿਸ ਤਰੀਕੇ ਦੇ ਨਾਲ ਤੂੰ ਭੂਮਿਕਾ ਬੰਦ ਕੇ ਬਹੁਤ ਕੁਝ ਦੱਸਦੀ ਆ ਨਾ, ਤੇ ਉਦੀ ਮੈਂ ਵੀ ਤੈਨੂੰ ਦੱਸਣਾ ਚਾਹੁੰਦੀ ਆ ਬੀਬੀਏ, ਠੀਕ ਹੈ ਨਾ। ਪਹਿਲੀ ਗੱਲ ਤਾਂ ਇਹ ਦੱਸ, ਮੰਨਿਆ ਕੰਚਨ ਕੰਚਨ ਕੌਰ ਸੀਗੀ, ਕੁਮਾਰੀ ਸੀ, ਇਹ ਤੈਨੂੰ ਪਤਾ ਚੰਗੀ ਤਰੀਕੇ ਨਾਲ। ਕੋਈ ਵੀ ਕੁਆਰੀ ਕੁੜੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੀ, ਠੀਕ ਹੈ ਨਾ। ਜਿਸ ਤਰੀਕੇ ਦਾ ਮਜ਼ਾ ਜਿੱਦਾਂ ਵੀਡੀਓ ਤੂੰ ਦੇਖੀ ਉਦਾਂ ਮੈਂ ਵੀ ਦੇਖੀ ਆ, ਠੀਕ ਹੈ ਭੈਣੇ। ਤੇ ਨਾ ਇਸ ਤਰ੍ਹਾਂ ਦੀ ਗੰਦਗੀ ਪ੍ਰਮੋਟ ਤੇ ਗੰਦਗੀਆਂ ਜਿਹੜੀ ਪ੍ਰਮੋਟ ਕਰਕੇ ਜਿਹੜੀਆਂ ਕੁੜੀਆਂ ਨੂੰ ਤੂੰ ਬੜਾਵਾ ਦੇ ਰਹੀ ਹੈ ਨਾ, ਕੁੜੀਆਂ ਕੀ ਗੱਲ ਨੇਕ ਕੰਮ ਨਹੀਂ ਕਰ ਸਕਦੀਆਂ? ਹੱਡ ਹਡਾਲ ਵੇਲੀਆਂ ਬਹਿ ਕੇ ਰੋਟੀਆਂ ਖਾ ਸਕਦੀਆਂ? ਜੇ ਕੁੜੀਆਂ ਇਦਾਂ ਕਰ ਸਕਦੀਆਂ ਤਾਂ ਮਿਹਨਤ ਨਹੀਂ ਕਰ ਸਕਦੀਆਂ? ਤੂੰ ਕਿੱਦਾਂ ਦੀਆਂ ਗੱਲਾਂ ਕਰ, ਸਿਰਫ ਮਿਹਨਤ ਰੀਲ 'ਚ ਹੀ ਹੁੰਦੀ ਆ? ਅਰੇ ਤੂੰ ਕੀ ਪ੍ਰਮੋਟ ਕਰ ਰਹੀ ਹੈ? ਤਾਂ ਹੀ ਤੁਹਾਡੇ ਪਿਓ, ਤੁਹਾਡੇ ਤੁਹਾਡੇ ਵਰਗੀਆਂ ਦੇ ਪਿਓ ਨਾ ਵੈਂਟੀਲੇਟਰ 'ਚ ਲੱਗਦੇ। ਇਸ ਗੱਲ ਨੂੰ ਮੈਂ ਦੁਬਾਰਾ ਤਿਬਾਰਾ ਬੋਲੂੰਗੀ, ਤੇਰੀ ਤੁਹਾਡੇ ਲੋਕਾਂ ਦੀ ਮਰੀ ਹੋਈ ਜ਼ਮੀਰ, ਸਰਕਾਰਾਂ ਦੀ ਜ਼ਮੀਰ ਨੂੰ ਕਿ ਬਈ ਮਾਰ ਕੇ ਤੁਸੀਂ ਉੱਪਰ ਉਸ ਅਕਾਲ ਪੁਰਖ ਕੋਲ ਜਾਣਾ ਹੈ। ਤੁਸੀਂ ਕਰ ਰਹੇ ਆ ਗੰਦਗੀ ਨੂੰ ਪ੍ਰਮੋਟ, ਤੁਸੀਂ ਗਲਤ ਆ। ਔਰ ਇਹ ਜਿਹੜੀ ਲੜਾਈ ਚੱਲ ਰਹੀ ਹੈ ਨਾ ਸੱਚ ਤੇ ਝੂਠ ਦੀ ਆ, ਨਾ ਕਰੋ ਸਿੱਖਾਂ ਦੇ ਨਾਲ ਇੰਨਾ ਧੱਕਾ। ਔਰ ਇਹ ਜਿਹੜੀ ਮੇਰੀ ਭੈਣ ਆ ਨਾ, ਬੜੇ ਫਕਰ ਤਰੀਕੇ ਨਾਲ ਦੱਸ ਰਹੀ ਆ ਕਿ ਬਈ ਇੱਕ ਨਾ ਮੰਡਲੀ ਬਣਾ ਲਓ, ਇਕੱਠ ਕਰ ਲਓ ਤੇ ਫਿਰ ਨਾ ਇਸ ਤਰੀਕੇ ਨਾਲ ਜੁੱਤੀ ਵਰਾਓ। ਪਹਿਲੀ ਗੱਲ ਤਾਂ ਤੂੰ ਇੱਥੇ ਪਹੁੰਚ ਇੰਡੀਆ 'ਚ, ਜੇ ਤੂੰ ਇੱਕ ਬਾਪ ਦੀ ਧੀ ਆ। ਵੈਸੇ ਤਾਂ ਤੂੰ ਲੱਗਦਾ ਨਹੀਂ ਕਿ ਤੂੰ ਇੱਕ ਬਾਪ ਦੀ ਧੀ ਆ, ਜੇ ਤੂੰ ਵਾਕਈ ਹੈਗੀ ਆ ਨਾ ਤੇ ਤੂੰ ਆ ਇੱਥੇ, ਤੇ ਫਿਰ ਮੈਂ ਦੇਖਦੀ ਆ ਕਿੰਨੇ ਕਿ ਤੇਰੇ ਜਿਹੜੇ ਤੇਰੇ ਚਾਰ ਵਾਲ ਆ ਨਾ, ਜਿਹੜੀ ਤੂੰ ਅੰਦਰ ਤੂੰ ਆਪਣੇ ਆਪ ਨੂੰ ਸਿੱਖ ਕਹਿ ਕੇ ਦੱਸਦੀ ਆ, ਤੂੰ ਸਿੱਖ ਹੈ ਵੀ ਨਹੀਂ ਆ। ਜੇ ਹੁੰਦੀ ਤਾਂ ਤੂੰ ਪਹਿਲੀ ਗੱਲ ਤਾਂ ਜਿਸ ਤਰੀਕੇ ਨਾਲ ਤੂੰ ਕਹਿ ਰਹੀ ਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੁੰਨੀਆਂ ਦੀ ਪ੍ਰਥਾ ਲਈ ਹੈ, ਤੇ ਭੈਣ ਤੇਰੀ ਚੁੰਨੀ ਕਿੱਥੇ ਆ? ਤੂੰ ਗੁਰੂ ਗੋਬਿੰਦ ਸਿੰਘ ਜੀ ਦੀ ਲਾਡਲੀ ਫੌਜ, ਉਹਨਾਂ ਦੇ ਉਹਨਾਂ ਦੇ ਫੌਜ ਨੂੰ ਲਲਕਾਰਦੀ ਆ, ਨਿਹੰਗ ਸਿੰਘ ਬਾਣੇ, ਸਾਡੇ ਬਾਣੇ ਜੋ ਕਿ ਸਾਡੇ ਗੁਰੂ ਨੇ ਦਿੱਤੇ, ਸਾਡੇ ਬਾਣੇ ਨੂੰ ਤੂੰ ਟਾਰਗੇਟ ਕਰ ਰਹੀ ਆ, ਫਾਲਤੂ ਬਕਵਾਸ ਕਰ ਰਹੀ ਆ ਤੂੰ। ਤੂੰ ਗਲਤ ਆ ਔਰ ਤੈਨੂੰ ਕਰਵਾਉਣ ਕੌਣ ਦਿਆ ਹੈ? ਤੂੰ ਟੋਟ ਆ, ਕਿਹਦਾ ਹੈ ਉਹ ਵੀ ਪਤਾ ਹੈ, ਠੀਕ ਹੈ ਨਾ। ਤੂੰ ਦੱਸਦੀ ਹੈ ਨਾ ਮੀਕਾ ਤੋਂ ਫੜਵਾ ਕੇ ਮਰਵਾ ਮਰਵਾਣਾ ਜਾਂ ਗਾਣੇ ਵਾਲੇ ਨੂੰ ਸਰੇਆਮ ਤਾਂ ਤੂੰ ਦੱਸ ਰਹੀ ਆ ਕਿ ਭਾਈ ਏਦਾਂ ਮਰਵਾਵਾਂਗੇ ਅਸੀਂ। ਅਰੇ ਤੁਸੀਂ ਏਦਾਂ ਸਿੱਖੀ ਦਾ ਕਤਲ ਕਰ ਰਹੇ ਆ, ਤੁਸੀਂ ਬਹੁਤ ਗਲਤ ਕਰ ਰਹੇ ਆ, ਤੁਸੀਂ ਮੁਸਲਮਾਨਾਂ ਨੂੰ ਟਾਰਗੇਟ ਕਰ ਰਹੇ ਆ। ਕਿਉਂ, ਕੀ ਗੱਲ, ਉਹ ਕੋਈ ਧਰਮ ਨਹੀਂ ਆ? ਉਹਨਾਂ ਦੀ ਸੁੰਨਤ, ਉਹਨਾਂ ਦੀ ਪ੍ਰਥਾ ਕੋਈ ਪ੍ਰਥਾ ਨਹੀਂ ਆ? ਤੂੰ ਦੂਜਿਆਂ ਨੂੰ ਦੱਸਦੀ ਆ ਕਿ ਉਹਨਾਂ ਦੇ, ਤੂੰ ਦੱਸ ਰਹੀ ਆ ਉਹਨਾਂ ਦੇ ਸਰੀਰ ਦੇ ਅੰਗ ਕੱਟੇ ਹੋਏ ਆ। ਰੱਬ ਨੇ ਤੈਨੂੰ ਸਾਰੇ ਅੰਗ ਦਿੱਤੇ ਆ। ਉਹ ਕੁੜੀਆਂ ਨੂੰ ਜਿਹੜੀਆਂ ਰੀਲਾਂ ਬਣਾਉਂਦੀਆਂ ਗੰਦੀਆਂ ਤੇਰੇ ਵਰਗੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਸਾਰੇ ਅੰਗ ਦਿੱਤੇ, ਪਰ ਉਹ ਮਿਹਨਤ ਨਹੀਂ ਕਰ ਸਕਦੀਆਂ। ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਆ ਭੈਣ? You are not, ਤੇਰੇ ਤੋਂ ਲੱਖ ਗੁਣਾ ਚੰਗੀ ਉਹ ਐਡਵੋਕੇਟ ਹੈਗੀਆਂ ਭੈਣਾਂ ਹੈਗੀਆਂ ਸਿਮਰਜੀਤ ਕੌਰ, ਤੇਰੇ ਤੋਂ ਚੰਗੀਆਂ ਚੰਗੀਆਂ ਕਮਿਸ਼ਨਰੇਟ ਹੈਗੀਆਂ ਜਿਹੜੀਆਂ ਜਿਨ੍ਹਾਂ ਨੇ ਨਾ ਚੁੰਨੀ ਲੈਣ ਦੀ ਤਮੀਜ਼ ਆ, ਜਿਹਨੇ ਚੰਗਿਆਈ ਨੂੰ ਪ੍ਰਮੋਟ ਕਰ ਰਹੀ ਆ। ਤੂੰ ਗੰਦੀ ਜਨਾਨੀ ਆ। ਇਹੀ ਦਿਖਾਣਾ ਚਾਹੁੰਦੀ ਸੀ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜੇ ਇਸ ਤਰ੍ਹਾਂ ਦੇ ਲੋਕਾਂ ਨੂੰ ਨੱਥ ਪਾਉਣ ਵਾਸਤੇ ਤੁਹਾਡੇ ਲਈ ਕੋਈ ਧਾਰਾ ਨਹੀਂ ਇੰਪਲੀਮੈਂਟ ਹੋਈ, ਹੋਣੀ ਵੀ ਨਹੀਂ ਆ।
ਬੱਬਰ ਸ਼ੇਰ, ਸ਼ੇਰ ਹਿੰਦੂ ਸ਼ੇਰ ਲਟਕ ਗਏ। ਤੁਹਾਡੇ ਤੁਹਾਡੀਆਂ ਧੀਆਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਦੇਖੋ, ਤੂੰ ਦੱਸਦੀ ਆ ਮਹਿਰੂ ਨੇ ਬਲਾਤਕਾਰ ਕੀਤਾ, ਉਸ ਕੁੜੀ ਦੇ ਬਦਨ ਦੇ ਵਿੱਚ ਨਿਸ਼ਾਨ ਪਾਏ ਗਏ। ਉਸ ਕੁੜੀ ਦੀ ਨੰਗੀ ਵੀਡੀਓ ਜਿਸ ਤਰ੍ਹਾਂ ਤੂੰ ਦੇਖੀ, ਮੈਂ ਵੀ ਦੇਖੀ, ਉਹਦੇ ਤਾਂ ਪੂਰੇ ਸਰੀਰ 'ਚ ਬਹੁਤ ਸਾਰੇ ਨਿਸ਼ਾਨ ਪਏ ਹੋਏ ਆ। ਕਿੰਨਿਆਂ ਦੇ ਨਾਲ ਬਲਾਤਕਾਰ ਕਰਦੀ ਸੀਗੀ? ਕਿੱਦਾਂ ਦੀ ਸੀ ਉਹ ਜਨਾਨੀ? ਕਿ ਹਿੰਦੂ ਕੁੜੀਆਂ, ਸਨਾਤਨ ਸਮਾਜ ਦੀਆਂ ਕੁੜੀਆਂ ਇਦਾਂ ਦੀਆਂ ਹੁੰਦੀਆਂ? ਕਿੱਦਾਂ ਦੀਆਂ ਗੱਲਾਂ ਕਰਦੀਆਂ ਕਿ ਸਿੱਖ ਸਮਾਜ ਦੀਆਂ ਕੁੜੀਆਂ ਇਦਾਂ ਦੀਆਂ ਹੁੰਦੀਆਂ? ਤੂੰ ਗਲਤ ਆ, ਤੂੰ ਗੰਦਗੀ ਨੂੰ ਪ੍ਰਮੋਟ ਕਰ ਰਹੀ ਆ। ਤੂੰ ਇੱਥੇ ਆ, ਜਿੱਤੇ ਤੂੰ ਇੱਕ ਬਾਪ ਦੀ ਧੀ ਆ ਨਾ, ਤੂੰ ਇੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।